ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਕਿੰਗਜ਼ 11 ਪੰਜਾਬ ਦੀ ਟੀਮ ਨੂੰ ਇੱਕ ਹੋਰ ਸ਼ਰਮਨਾਕ ਹਾਰ ਦਾ ਸਾਹਮਣਾ ਕਰਨਾ ਪਿਆ ਹੈ। ਮੋਹਾਲੀ ਦਾ ਘਰੇਲੂ ਮੈਦਾਨ ਵੀ ਪੰਜਾਬ ਦੇ ਕਿੰਗਜ਼ ਨੂੰ ਰਾਸ ਨਹੀਂ ਆਇਆ ਅਤੇ ਪੰਜਾਬ ਨੇ ਆਪਣੇ ਘਰੇਲੂ ਮੈਦਾਨ ਤੇ ਵੀ ਹਾਰ ਦਾ ਸਵਾਦ ਚਖਿਆ। ਪੰਜਾਬ ਦੀ ਟੀਮ ਨੂੰ ਹੈਦਰਾਬਾਦ ਨੇ ਦਰੜਿਆ। ਹੈਦਰਾਬਾਦ ਦੇ 150 ਦੌੜਾਂ ਦੇ ਛੋਟੇ ਸਕੋਰ ਦੇ ਜਵਾਬ 'ਚ ਪੰਜਾਬ ਦੀ ਟੀਮ 130 ਦੌੜਾਂ ਹੀ ਬਣਾ ਸਕੀ। ਪੰਜਾਬ ਦੇ ਗੇਂਦਬਾਜ਼ਾਂ ਨੇ ਇੱਕ ਵਾਰ ਫੇਰ ਜਲਵਾ ਵਿਖਾਇਆ ਅਤੇ ਲਾਜਵਾਬ ਗੇਂਦਬਾਜ਼ੀ ਕੀਤੀ, ਪਰ ਟੀਮ ਦੇ ਬੱਲੇਬਾਜ਼ਾਂ ਨੇ ਇੱਕ ਵਾਰ ਫੇਰ ਤੋਂ ਟੀਮ ਨੂੰ ਹਾਰ ਦਾ ਸਵਾਦ ਚਖਾ ਦਿੱਤਾ। ਹੈਦਰਾਬਾਦ ਦੀ ਟੀਮ ਨੇ ਪਹਿਲਾਂ ਬੱਲੇਬਾਜ਼ੀ ਕਰਦਿਆਂ ਨਿਰਧਾਰਿਤ 20 ਓਵਰਾਂ 'ਚ 6 ਵਿਕਟਾਂ ਦੇ ਨੁਕਸਾਨ ਤੇ 150 ਦੌੜਾਂ ਬਣਾਈਆਂ। ਹੈਦਰਾਬਾਦ ਲਈ ਸ਼ਿਖਰ ਧਵਨ ਕੋਈ ਖਾਸ ਕਮਾਲ ਨਹੀਂ ਕਰ ਸਕੇ ਅਤੇ ਹੈਦਰਾਬਾਦ ਨੇ ਧਵਨ ਦਾ ਵਿਕਟ 10 ਦੌੜਾਂ ਦੇ ਸਕੋਰ ਤੇ ਹੀ ਗਵਾ ਦਿੱਤਾ। ਧਵਨ ਇੱਕ ਰਨ ਬਣਾ ਕੇ ਆਊਟ ਹੋਏ। ਹੈਦਰਾਬਾਦ ਲਈ ਡੇਵਿਡ ਵਾਰਨਰ ਨੇ ਧਮਾਕੇਦਾਰ ਪਾਰੀ ਖੇਡੀ ਅਤੇ 58 ਦੌੜਾਂ ਬਣਾਈਆਂ। ਵਾਰਨਰ ਨੇ 41 ਗੇਂਦਾਂ ਤੇ 58 ਦੌੜਾਂ ਬਣਾਈਆਂ ਅਤੇ ਆਪਣੀ ਪਾਰੀ ਦੌਰਾਨ 10 ਚੌਕੇ ਤੇ ਇੱਕ ਛੱਕਾ ਠੋਕਿਆ। ਵਾਰਨਰ ਨੂੰ ਛੱਡ ਬਾਕੀ ਦੇ ਬੱਲੇਬਾਜ਼ਾਂ ਨੇ ਨਿਰਾਸ਼ ਕੀਤਾ ਅਤੇ ਹੈਦਰਾਬਾਦ 150 ਦੌੜਾਂ ਤੇ ਹੀ ਸਿਮਟ ਗਿਆ। ਪਰ ਜਵਾਬ 'ਚ ਪੰਜਾਬ ਦੇ ਬੱਲੇਬਾਜ਼ ਇੱਕ ਵਾਰ ਫੇਰ ਤੋਂ ਫਲਾਪ ਹੋ ਗਏ। ਪੰਜਾਬ ਦੇ ਬੱਲੇਬਾਜ਼ਾਂ ਨੇ ਪੂਰੇ ਸੀਜ਼ਨ ਦਾ ਆਪਣਾ ਖਰਾਬ ਰਿਕਾਰਡ ਇੱਕ ਵਾਰ ਫੇਰ ਤੋਂ ਜਾਰੀ ਰੱਖਿਆ। ਸਹਿਵਾਗ ਨੂੰ ਬਾਹਰ ਬਿਠਾ ਕੇ ਮਨਨ ਵੋਰਾ ਨੂੰ ਟੀਮ 'ਚ ਸ਼ਾਮਲ ਕੀਤਾ ਗਿਆ, ਪਰ ਮਨਨ ਵੋਰਾ ਅਤੇ ਸ਼ੌਨ ਮਾਰਸ਼ ਬਿਨਾਂ ਕੋਈ ਕਮਾਲ ਕੀਤੇ ਪਵੇਲੀਅਨ ਪਰਤ ਗਏ। ਫਿਰ ਜਲਦੀ ਹੀ ਮੁਰਲੀ ਵਿਜੇ, ਜਾਰਜ ਬੇਲੀ ਅਤੇ ਡੇਵਿਡ ਮਿਲਰ ਵੀ ਆਊਟ ਹੋ ਗਏ। ਰਿਧੀਮਾਨ ਸਾਹਾ ਅਤੇ ਅਕਸ਼ਰ ਪਟੇਲ ਨੇ ਕੁਝ ਸਮੇਂ ਤੱਕ ਪੰਜਾਬ ਦੀ ਪਾਰੀ ਨੂੰ ਸੰਭਾਲਿਆ, ਪਰ ਇਹ ਬੱਲੇਬਾਜ਼ ਵੀ ਪੰਜਾਬ ਨੂੰ ਜਿੱਤ ਦਿਵਾਉਣ 'ਚ ਨਾਕਾਮ ਰਹੇ। ਪੰਜਾਬ ਦੀ ਟੀਮ ਅੰਤ 'ਚ 9 ਵਿਕਟਾਂ ਦੇ ਨੁਕਸਾਨ ਤੇ 130 ਦੌੜਾਂ ਹੀ ਬਣਾ ਸਕੀ ਅਤੇ ਮੈਚ 20 ਦੌੜਾਂ ਨਾਲ ਹਾਰ ਗਈ। ਇਹ ਪੰਜਾਬ ਦੀ 7 ਮੈਚਾਂ 'ਚ ਪੰਜਵੀਂ ਹਾਰ ਸੀ ਅਤੇ ਪੰਜਾਬ ਦੀ ਟੀਮ ਫਿਲਹਾਲ ਅੰਕ ਤਾਲਿਕਾ 'ਚ ਸਭ ਤੋਂ ਥੱਲੇ ਟਿਕੀ ਹੋਈ ਹੈ।
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.